ਡਾਕਟਰ BR ਅੰਬੇਡਕਰ welfare society Garhdiwala ਵੱਲੋਂ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਜਨਮ ਦਿਨ ਨੂੰ ਸਮਰਪਿਤ 21ਵੇਂ ਸਾਲਾਨਾ ਸਮਾਰੋਹ ਦੌਰਾਨ ਟਰੱਕ ਯੂਨੀਅਨ ਨਜ਼ਦੀਕ ਗੁਰਸਹਿਜ ਇਵੈਂਟ ਪਲਾਨਰ ਦਫ਼ਤਰ ਗੜ੍ਹਦੀਵਾਲਾ ਵਿਖੇ ਭਾਈ ਕਨ੍ਹਈਆ ਬਲੱਡ ਬੈਂਕ ਹੁਸ਼ਿਆਰਪੁਰ ਦੀ ਟੀਮ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸੰਬੰਧੀ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਖੂਨਦਾਨ ਕੈਂਪ ਸਵੇਰੇ 11 ਵਜੇ ਤੋਂ 2 ਵਜੇ ਤੱਕ ਲਗਾਇਆ ਗਿਆ, ਜਿਸ ਵਿੱਚ 53 ਯੂਨਿਟ ਖੂਨਦਾਨ ਕੀਤਾ ਗਿਆ। ਇਸ ਕੈਂਪ ਦਾ ਉਦਘਾਟਨ NRI Balwinder Singh Khanpur ਅਤੇ SMO Bhunga doctor Harjeet Singh ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਕੈਂਪ ਵਿੱਚ ਨਾਇਬ ਤਹਿਸੀਲਦਾਰ ਲਵਦੀਪ ਸਿੰਘ ਧੂਤ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਇਸ ਖੂਨਦਾਨ ਕੈਂਪ ਦੌਰਾਨ ਸਰਜੀਕਲ ਸਪੈਸ਼ਲਿਸਟ ਡਾਕਟਰ ਰਣਜੀਤ ਸਿੰਘ ਰਾਣਾ, ਬਾਬਾ ਦੀਪ ਸਿੰਘ ਸੇਵਾ ਦਲ ਐਂਡ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਦੇ ਪ੍ਰਧਾਨ ਮਨਜੋਤ ਸਿੰਘ ਤਲਵੰਡੀ, ਭਾਈ ਕਨ੍ਹਈਆ ਜੀ ਸੇਵਾ ਸਿਮਰਨ ਸੁਸਾਇਟੀ ਡੱਫਰ ਦੇ ਪ੍ਰਧਾਨ ਭਾਈ ਗੁਰਦੀਪ ਸਿੰਘ, ਮਨਹੋਤਾ ਸੇਵਾ ਸੁਸਾਇਟੀ ਦੇ ਪ੍ਰਧਾਨ ਰਾਜੀਵ ਰੋਮੀ, ਗੁਰੂ ਨਾਨਕ ਪਾਤਸ਼ਾਹ ਸੇਵਾ ਸੁਸਾਇਟੀ ਗੜ੍ਹਦੀਵਾਲਾ ਦੇ ਪ੍ਰਧਾਨ ਡਾਕਟਰ ਅਜੇ ਥੰਮਣ, ਮਾਨਵਤਾ ਸੇਵਾ ਸੁਸਾਇਟੀ ਟਾਂਡਾ ਦੇ ਪ੍ਰਧਾਨ ਅਵਤਾਰ ਸਿੰਘ, ਮੀਰੀ ਪੀਰੀ ਸੇਵਾ ਸੁਸਾਇਟੀ ਬੋਦਲ ਗਰਨਾ ਸਾਹਿਬ ਜੀ ਦੇ ਪ੍ਰਧਾਨ ਭਾਈ ਮਨਦੀਪ ਸਿੰਘ ਢੀਂਡਸਾ, ਉੱਘੇ ਸਮਾਜ ਸੇਵਕ ਸ਼ੁਭਮ ਸਹੋਤਾ, ਸਾਬਕਾ councillor master Rachhpal Singh, head clerk Harjeet Singh, ਸਾਬਕਾ ਜ਼ਿਲ੍ਹਾ ਰੋਜ਼ਗਾਰ ਅਫਸਰ ਕਰਮ ਸਿੰਘ ਬਖਸ਼ਿਸ਼ ਚੰਪਕ, SCBC EMPLOYEES federation ਦੇ ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ ਧੁੱਗਾ, ਜਸਵਿੰਦਰ ਸਿੰਘ ਮਾਣਕ, ਡਾਕਟਰ ਅਜੇ ਭਾਰਦਵਾਜ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਉਕਤ ਆਗੂਆਂ ਨੇ ਸੁਸਾਇਟੀ ਦੇ ਇਸ ਉਪਰਾਲੇ ਨੂੰ ਬਹੁਤ ਹੀ ਸ਼ਲਾਘਾਯੋਗ ਕਦਮ ਦੱਸਿਆ। ਉਹਨਾਂ ਕਿਹਾ ਕਿ ਖੂਨਦਾਨ ਇੱਕ ਮਹਾਨ ਦਾਨ ਹੈ, ਇਸ ਵਿੱਚ ਸਾਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ। ਕੈਂਪ ਦੌਰਾਨ ਕੀਤਾ ਗਿਆ ਖੂਨਦਾਨ ਐਮਰਜੈਂਸੀ ਵਿੱਚ ਕਿਸੇ ਵਿਅਕਤੀ ਦੀ ਜਾਨ ਬਚਾ ਸਕਦਾ ਹੈ। ਕਈ ਵਾਰ ਇੱਕ ਵਿਅਕਤੀ ਵੱਲੋਂ ਕੀਤਾ ਖੂਨਦਾਨ ਗਰਭਵਤੀ ਨੂੰ ਦਿੱਤਾ ਜਾਂਦਾ ਹੈ। ਅਜਿਹੇ ਵਿੱਚ ਇੱਕ ਵਿਅਕਤੀ ਵੱਲੋਂ ਦਿੱਤਾ ਖੂਨਦਾਨ ਜੱਚਾ ਤੇ ਬੱਚਾ ਦੋ ਜਾਨਾਂ ਬਚਾਉਣ ਦੇ ਕੰਮ ਆਉਂਦਾ ਹੈ। ਆਖਰ ਵਿੱਚ ਸੁਸਾਇਟੀ ਵੱਲੋਂ ਆਏ ਹੋਏ ਸੱਜਣਾਂ ਅਤੇ ਖੂਨਦਾਨ ਕਰਨ ਵਾਲੇ ਨੌਜਵਾਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਵੱਲੋਂ ਆਏ ਹੋਏ ਮਹਿਮਾਨਾਂ ਅਤੇ ਕੈਂਪ ਦੌਰਾਨ ਯੋਗਦਾਨ ਪਾਉਣ ਵਾਲੇ ਦਾਨੀ ਸੱਜਣਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸਟੇਜ ਸਕੱਤਰ ਦੀ ਭੂਮਿਕਾ ਲੈਕਚਰਰ ਸਰਦਾਰ ਦਲਜੀਤ ਸਿੰਘ ਅਤੇ ਡਾਕਟਰ ਬਲਜੀਤ ਸਿੰਘ ਵੱਲੋਂ ਬਾਖੂਬੀ ਨਿਭਾਈ ਗਈ। ਇਸ ਮੌਕੇ ਜਿੱਥੇ ਪੌਸ਼ਟਿਕ ਆਹਾਰਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਹੀ ਵਿਸ਼ੇਸ਼ ਲੰਗਰ ਵੀ ਲਗਾਏ ਗਏ। ਇਸ ਮੌਕੇ ਪ੍ਰਧਾਨ ਹਰਪਾਲ ਸਿੰਘ ਭੱਟੀ, ਵਾਈਸ ਪ੍ਰਧਾਨ ਲੈਕਚਰਰ ਦਲਜੀਤ ਸਿੰਘ, ਕੈਸ਼ੀਅਰ ਸੂਬੇਦਾਰ ਬਚਨ ਸਿੰਘ ਕੁਲੀਆ, ਡਾਕਟਰ ਜਸਪਾਲ ਸਿੰਘ, ਡਾਕਟਰ ਹਰਦਿੰਦਰ ਸਿੰਘ ਦੀਪਕ, ਡਾਕਟਰ ਮਹਿੰਦਰ ਕੁਮਾਰ ਮਲਹੋਤਰਾ, ਮੋਹਨ ਸਿੰਘ ਧੁੱਗਾ, ਗੋਲਡੀ ਭਾਣੋਵਾਲ, ਗੁਰਜੀਤ ਸਿੰਘ ਸੌਰਵ, ਭੁਪਿੰਦਰ ਸਿੰਘ ਰਾਜਾ, ਕੈਪਟਨ ਕਸ਼ਮੀਰ ਸਿੰਘ, ਕਰਮਾ ਭੱਟੀ, ਵਿਪਟਨ ਕੁਮਾਰ, ਸੁਰਿੰਦਰਪਾਲ ਸਿੰਘ, SP Jaspal Singh Bersha, Prabhjot Singh Garhdiwala, Naginder Manga, captain Deep Singh, Rinku Patoa, Tripta Devi, master Jaspal Singh, Harpal Singh Manga, Sonia Thakur, Gurdeep Singh Sariyala, doctor Amardeep Singh Bhela, doctor Chanchal Singh, Balvir Singh Johal, ਨੰਬਰਦਾਰ ਗੁਰਮੀਤ ਸਿੰਘ ਭੱਟੀ, ਗੁਰਦੇਵ ਸਿੰਘ, ਮਲਕੀਤ ਸਿੰਘ, ਸੁੱਚਾ ਸਿੰਘ, ਵਿਨੋਦ ਕਲਿਆਣ, ਸ਼ੈਂਕੀ ਕਲਿਆਣ, ਸੰਜੂ ਢੋਲਵਾਹਾ, ਕੈਪਟਨ ਸਵਰਨ, ਅਵਤਾਰ ਸਿੰਘ ਕੋਈ, ਵਿਰਸਾ ਸਿੰਘ, ਬਲਵਿੰਦਰ ਕੁਮਾਰ, ਸਤਨਾਮ ਸਿੰਘ, ਰੋਹਿਤ ਕੁਮਾਰ, ਕਮਰ ਪ੍ਰਦੀਪ, ਸ਼ਾਮ ਲਾਲ, ਜਥੇਦਾਰ ਕੁਲਦੀਪ ਸਿੰਘ, ਪਰਮਜੀਤ ਸਿੰਘ ਘੁੰਮਣ, ਮਾਸਟਰ ਰਮਨਪ੍ਰੀਤ ਸਿੰਘ ਸ਼ੈਂਟੀ, ਗੱਤਕਾ ਕੋਚ ਐਡਵੋਕੇਟ ਰਮਨਪ੍ਰੀਤ ਸਿੰਘ ਆਦਿ ਸਮੇਤ ਵੱਡੀ ਗਿਣਤੀ ਵਿੱਚ ਸ਼ਖਸੀਅਤਾਂ ਹਾਜ਼ਰ ਸਨ।
ਸਵਾਗਤ ਹੈ ਤੁਹਾਡਾ Aapna Punjab ਚੈਨਲ ਤੇ। ਮੈਂ ਹਰਦਿੰਦਰ ਦੀਪਕ, ਕੈਮਰਾ ਪਰਸਨ ਪ੍ਰਭਜੋਤ ਦੇ ਨਾਲ। ਅੱਜ ਗੜ੍ਹਦੀਵਾਲਾ ਵਿਖੇ doctor BR ਅੰਬੇਡਕਰ welfare society ਵੱਲੋਂ ਹਰਪਾਲ ਸਿੰਘ ਭੱਟੀ, ਜੋ ਸੁਸਾਇਟੀ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਹੇਠ ਇੱਕ ਖੂਨਦਾਨ ਕੈਂਪ ਜਿਹੜਾ ਉਹ ਲਗਾਇਆ ਗਿਆ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 133ਵੇਂ ਜਨਮ ਦਿਨ ਨੂੰ ਸਮਰਪਿਤ। ਔਰ ਅੱਜ ਅਸੀਂ ਇੱਥੇ ਖੜ੍ਹੇ ਹਾਂ, ਪ੍ਰਧਾਨ ਜੀ ਦੇ ਨਾਲ ਗੱਲ ਕਰਦੇ ਹਾਂ, ਕਿਉਂਕਿ ਨਵਾਂ ਉਪਰਾਲਾ ਜਿਹੜਾ ਆ ਉਹ ਕੀਤਾ ਗਿਆ। ਵੱਖ-ਵੱਖ ਤਰ੍ਹਾਂ ਦੇ ਕਈ ਪਹਿਲਾਂ ਵੀ ਉਪਰਾਲੇ ਕੀਤੇ ਜਾ ਰਹੇ ਸਨ। ਤੇ ਕੀ ਕਹਿਣਾ ਤੁਹਾਡਾ ਭੱਟੀ ਜੀ, ਕਿਵੇਂ ਜਾਣੀ ਸੋਚ ਆਈ ਹੈ ਮਨ ਦੇ ਵਿੱਚ ਕਿ ਇਸ ਵਾਰ ਖੂਨਦਾਨ ਕੈਂਪ ਜਿਹੜਾ ਉਹ ਲਗਾਇਆ ਜਾਵੇ?
ਸਭ ਤੋਂ ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ ਜਿਸ ਮਾਧਿਅਮ ਰਾਹੀਂ ਜਿਹੜੀ ਸੁਸਾਇਟੀ ਦਾ ਸੁਨੇਹਾ ਪਬਲਿਕ ਤੱਕ ਪਹੁੰਚ ਰਿਹਾ। ਸੁਸਾਇਟੀ ਵੱਲੋਂ ਹੁਣ ਤੱਕ 46 ਦੇ ਕਰੀਬ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਜਾ ਚੁੱਕੇ ਆ, ਲੋੜੀਂਦਾ ਸਮਾਨ ਵੀ ਦਿੱਤਾ ਗਿਆ। ਉਸ ਉਪਰੰਤ ਲਗਭਗ 600 ਵਿਦਿਆਰਥੀਆਂ ਨੂੰ ਜੋ ਲੋੜੀਂਦਾ ਸਮਾਨ ਹੁੰਦਾ, ਵਰਦੀਆਂ ਹੁੰਦੀਆਂ, ਬੂਟ, ਸਟੇਸ਼ਨਰੀ ਵਗੈਰਾ ਭੇਟ ਕੀਤੀ ਗਈ। ਕਰੋਨਾ ਕਾਲ ਵਿੱਚ ਪਹਾੜ ਤੱਕ ਅਸੀਂ ਰਾਸ਼ਨ ਪਹੁੰਚਾਇਆ। ਇਸ ਤੋਂ ਇਲਾਵਾ ਵੀ ਹੋਰ ਮੈਡੀਕਲ ਕੈਂਪ ਬਹੁਤ ਲਾਏ, ਪਰ ਇੱਕ ਜਿਹੜਾ ਮਹਾਨ ਦਾਨ ਮੰਨਿਆ ਜਾਂਦਾ ਖੂਨਦਾਨ, ਇਸ ਤੋਂ ਸਾਡੀ ਸੰਸਥਾ ਵਾਂਝੀ ਰਹਿ ਗਈ ਸੀਗੀ। ਉਸ ਦੇ ਮੱਦੇਨਜ਼ਰ ਐਤਕੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ 'ਤੇ ਸੋਚ ਬਣਾਈ ਸੀ ਕਿ ਇੱਕ ਜਿਹੜਾ ਮਹਾਨ ਕਾਰਜ ਹੈ ਇਹਨੂੰ ਵੀ ਜ਼ਰੂਰ ਕੀਤਾ ਜਾਵੇ, ਜਿੱਥੇ ਬਾਕੀ ਸਮਾਜ ਭਲਾਈ ਦੇ ਕੰਮ ਹੁੰਦੇ ਆ। ਉਸ ਉਪਰਾਲੇ ਨੂੰ ਸਾਡੀ ਜਿਹੜੀ ਸੰਸਥਾ ਦੇ ਮੈਂਬਰਾਂ, ਜੁਝਾਰੂ ਸਾਥੀਆਂ ਨੇ ਦਿਨ ਰਾਤ ਮਿਹਨਤ ਕਰਕੇ ਇੰਨਾ ਸਫਲ ਬਣਾਇਆ ਕਿ ਜੋ ਮੈਨੂੰ ਅੱਜ ਖੁਸ਼ੀ ਹੋ ਰਹੀ ਆ ਕਿ ਸਾਡਾ 2 ਘੰਟਿਆਂ ਵਿੱਚ 50 ਤੋਂ ਵੱਧ ਜਿਹੜੇ ਆ ਯੂਨਿਟ ਉਹ ਅਸੀਂ ਅੱਜ ਇਕੱਠੇ ਕੀਤੇ ਆ। ਮੈਂ ਜਿੱਥੇ ਹਲਕੇ ਦੇ ਵਧਾਈ ਦਿੰਦਾ, ਉਹਦੇ ਨਾਲ ਦੀ ਨਾਲ ਸੰਸਥਾਵਾਂ ਨੂੰ ਵੀ ਯੋਗਦਾਨ ਲਈ ਵਧਾਈ ਦਿੰਦਾ।
ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਨਾਲ ਦੀ ਨਾਲ ਜੋ ਤਸਵੀਰਾਂ ਚੱਲ ਰਹੀਆਂ ਨੇ ਉਹਦੇ ਵਿੱਚ ਦਿਖਾਇਆ ਵੀ ਜਾ ਰਿਹਾ ਹੈ ਕਿ ਜਿਹੜਾ ਖੂਨਦਾਨ ਕੀਤਾ ਗਿਆ, ਇਸ ਦੇ ਵਿੱਚ ਜਿਵੇਂ ਨੌਜਵਾਨਾਂ ਵੱਲੋਂ ਉਤਸ਼ਾਹ ਦੇ ਨਾਲ ਯੋਗਦਾਨ ਪਾਇਆ ਗਿਆ, ਉਸੇ ਤਰ੍ਹਾਂ ਵੱਧ ਚੜ੍ਹ ਕੇ ਜਿਹੜੀ ਵੱਧ ਉਮਰ ਦੇ ਵੀ ਸੀਗੇ ਉਹਨਾਂ ਵੱਲੋਂ ਵੀ ਬਹੁਤ ਮਹੱਤਵਪੂਰਨ ਜਿਹੜਾ ਯੋਗਦਾਨ ਪਾਇਆ ਗਿਆ। ਸੋ ਮੈਂ ਹਰਪਾਲ ਜੀ ਤੁਹਾਨੂੰ ਇੱਕ ਹੋਰ ਪੁੱਛਣਾ ਚਾਹੁੰਦਾ ਕਿ ਜਿਹੜਾ ਡਾਕਟਰ BR ਅੰਬੇਡਕਰ ਸੋਸਾਇਟੀ ਆ, ਇਹਦੇ ਕੋਈ ਨਵਾਂ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੋ ਅੰਬੇਡਕਰ ਭਵਨ ਬਣਾਇਆ ਜਾ ਰਿਹਾ?
ਸੁਸਾਇਟੀ ਵੱਲੋਂ ਪਿਛਲੇ ਲਗਭਗ 24 ਸਾਲ ਤੋਂ ਵਿਕਾਸ ਕਾਰਜ ਕੀਤੇ ਜਾ ਰਹੇ ਆ, ਜਿਹੜੇ ਸਮਾਜ ਭਲਾਈ ਦੇ ਕੰਮ, ਤੇ ਸੁਸਾਇਟੀ ਨੂੰ ਮਹਿਸੂਸ ਹੋਇਆ ਵੀ ਹੁਣ ਜੋ ਸਮਾਜ ਭਲਾਈ ਕੰਮ ਆ ਉਹਨਾਂ ਨੂੰ ਥੋੜ੍ਹਾ ਨਿਵੇਕਲੇ ਢੰਗ ਨਾਲ ਹੋਰ ਸਿਰੇ ਚਾੜ੍ਹਿਆ ਜਾਵੇ। ਉਸ ਦੇ ਤਹਿਤ ਪਿਛਲੇ ਸਾਲ ਲਈ, ਯਾਨੀ ਕਿ 7-8 ਮਹੀਨੇ ਪਹਿਲਾਂ ਸੁਸਾਇਟੀ ਵੱਲੋਂ ਉਪਰਾਲਾ ਕਰਦੇ ਹੋਏ ਲਗਭਗ 22 ਲੱਖ ਦੀ ਜਿਹੜੀ ਆ ਇਹ 4 ਕਨਾਲ 8 ਮਰਲੇ ਜਗ੍ਹਾ ਖਰੀਦ ਕੀਤੀ ਗਈ ਆ, ਜਿਸ ਵਿੱਚ ਜਿੱਥੇ ਅੰਬੇਦਕਰ ਭਵਨ ਦੀ ਉਸਾਰੀ ਕੀਤੀ ਜਾਏਗੀ। ਉਹਦੇ ਨਾਲ ਨਾਲ ਥੋੜ੍ਹੇ ਸਮੇਂ ਵਿੱਚ ਹੀ, ਯਾਨੀ ਕਿ ਮਹੀਨੇ ਤੋਂ ਬਾਅਦ ਚੋਣ ਜਾਬਤਾ ਲੱਗਾ ਹੋਇਆ, ਉਸ ਉਪਰੰਤ ਇੱਕ 20 ਬਾਈ 40 ਦਾ ਹਾਲ ਤਿਆਰ ਕਰਕੇ ਰੱਖਿਆ ਜਾਏਗਾ, ਜਿਸ ਵਿੱਚ ਜਿੱਥੇ ਆਮ ਵਰਗ ਮੀਟਿੰਗਾਂ ਕਰ ਸਕਦੇ ਆ ਤੇ ਉਹਦੇ ਤੋਂ ਇਲਾਵਾ ਜੋ ਛੋਟੇ ਮੋਟੇ ਫੰਕਸ਼ਨ ਆ ਉਹ ਕੀਤੇ ਜਾ ਸਕਦੇ ਆ, ਜਿਸ ਵਿੱਚ ਪੜ੍ਹਾਈ ਦਾ ਵੀ ਯੋਗਦਾਨ ਬੱਚਿਆਂ ਲਈ ਕੀਤਾ ਜਾਵੇਗਾ। ਤੇ ਸਭ ਤੋਂ ਵੱਡੀ ਪਲੱਸ ਪੁਆਇੰਟ ਇਹ ਹੋਏਗਾ ਕਿ ਸਾਡੇ ਗੜ੍ਹਦੀਵਾਲਾ 'ਚ ਪਾਰਕਿੰਗ ਦਾ ਕੋਈ ਸਿਸਟਮ ਨਹੀਂ ਹੈ। ਇਹ ਜਿਹੜਾ ਇਹ ਬਣਾ ਰਹੇ ਆ 20 ਬਾਈ 40, ਪਾਰਕਿੰਗ ਦਾ ਵੀ।
ਸੋ ਇਸ ਦੇ ਨਾਲ ਹੀ ਸਾਡੇ ਤੋਂ ਇੱਥੇ ਖੜ੍ਹੇ ਨੇ, ਜਿਨ੍ਹਾਂ ਦੇ ਨਾਲ ਅਸੀਂ ਤੁਹਾਡੀ ਗੱਲ ਕਰਾਵਾਂਗੇ, ਡਾਕਟਰ ਰਣਜੀਤ ਰਾਣਾ ਜੀ, ਜੋ ਕਿ ਬਹੁਤ ਹੀ ਉੱਘੀ ਸ਼ਖਸੀਅਤ ਮੰਨੇ ਜਾਂਦੇ ਨੇ। ਹਮੇਸ਼ਾ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਆਪਣਾ ਯੋਗਦਾਨ ਜਿਹੜਾ ਉਹ ਉਹਨਾਂ ਵੱਲੋਂ ਪਾਇਆ ਜਾਂਦਾ ਹੈ ਔਰ doctor B R Ambedkar welfare society ਦੇ ਨਾਲ ਮੁੱਢ ਤੋਂ ਜੋ ਵੀ ਸੇਵਾਵਾਂ ਉਹ ਨਿਭਾਉਂਦੇ ਆ ਰਹੇ ਨੇ, ਤੇ ਕੀ ਕਹਿਣਾ ਉਹਨਾਂ ਦਾ। ਹਾਂਜੀ ਡਾਕਟਰ ਸਾਹਿਬ, ਇਹ ਜਿਹੜਾ ਤੁਸੀਂ ਹੁਣ ਤੱਕ ਸੁਸਾਇਟੀ ਦੇ ਨਾਲ ਖੜ੍ਹੇ ਹੋ ਔਰ ਅੱਜ ਦਾ ਵੀ ਜਿਹੜਾ ਆਨੰਦ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਕੋਈ doctor B R Ambedkar welfare society Garhdiwala, ਇਹਨਾਂ ਦੇ ਵਿੱਚ ਸਾਰੇ ਜਿਹੜੇ ਜੁਝਾਰੂ ਮਿਹਨਤ ਵਾਲੇ ਬੰਦੇ, ਯੰਗ ਲੜਕੇ ਹੈਗੇ ਆ ਔਰ ਇੰਨੀ ਰਾਤ ਦਿਨ ਮਿਹਨਤ ਕਰਕੇ ਛੋਟੇ ਛੋਟੇ ਆਪਣੇ ਬਹੁਤ ਸੋਰਸ ਦੇ ਨਾ ਕੇ ਇੱਕ ਬਹੁਤ ਅੱਛਾ ਉਪਰਾਲਾ ਕੀਤਾ, ਜਿਹੜਾ ਮੇਨ ਰੋਡ ਦੀ 4 ਕਨਾਲਾਂ ਜਗ੍ਹਾ ਲਈ ਹੈ। ਔਰ ਉਹਦਾ ਮੰਤਵ ਕੀ ਹੈ? ਉਹਦਾ ਮੰਤਵ ਇਹ ਹੈਗਾ ਵੀ ਉੱਥੇ ਇੱਕ ਐਡਾ ਵੱਡਾ ਵਧੀਆ ਭਵਨ ਬਣੇਗਾ, ਜਿੱਥੇ ਹਰ ਵਰਗ ਦਾ, ਹਰ ਗਰੀਬ ਬੰਦਾ ਉੱਥੇ ਜਾ ਸਕੇਗਾ। ਉੱਥੇ ਇਹਨਾਂ ਦਾ ਆਫਿਸ ਬਣੇਗਾ, ਕੋਈ ਛੋਟੇ ਮੋਟੇ ਹੋਣਗੇ ਔਰ ਜਿਹੜੀ ਅੱਗੇ ਕੁਝ ਵੀ ਇਹਨੇ ਅੱਗੇ ਕੰਮ ਕਰਨੇ, ਉੱਥੇ ਇੱਕ ਬਣਾ ਸਕਣਗੇ। ਔਰ ਜਿਹੜਾ ਇਹ ਅੱਜ ਦਾ ਵਿੱਚ ਅਸੀਂ ਦੇਖ, ਇੱਕ ਬਹੁਤ ਹੀ ਵਧੀਆ ਕੰਮ ਹੈ। ਨਹੀਂ ਜਿਹੜੇ ਬਾਕੀ ਸਾਰੇ ਕੰਮਾਂ ਨਾਲੋਂ ਜਿਹੜਾ ਮਹਾਨ ਕੰਮ ਹੁੰਦਾ, ਉਹ ਬਲੱਡ ਡੋਨੇਸ਼ਨ ਔਰ ਖੂਨਦਾਨ ਲਈ ਕਿਸੇ ਨੂੰ ਮੋਟੀਵੇਟ ਕਰਨਾ ਹੁੰਦਾ। ਉਹਦੇ ਵਿੱਚ ਇਹ ਸੁਸਾਇਟੀ ਦਾ ਇਹਨਾਂ ਦਾ ਉਪਰਾਲਾ ਬਹੁਤ ਹੀ ਕਾਮਯਾਬ ਰਿਹਾ। ਸਾਡੇ ਵੱਲੋਂ ਇਹਨਾਂ ਨੂੰ ਬਹੁਤ ਆਸ਼ੀਰਵਾਦ।
ਸੋ ਇਹ ਸਨ ਡਾਕਟਰ ਰਣਜੀਤ ਰਾਣਾ ਜੀ ਔਰ ਇਹਨਾਂ ਨੇ ਵੀ ਆਪਣੇ ਜਿਹੜੇ ਬੇਸ਼ਕੀਮਤੀ ਵਿਚਾਰ ਆ ਉਹ ਸਾਂਝੇ ਕੀਤੇ ਨੇ। ਔਰ ਇਸ ਤੋਂ ਪਹਿਲਾਂ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਜੀ ਵੱਲੋਂ ਵੀ ਇਹ ਵਿਸ਼ੇਸ਼ ਤੌਰ ਦੇ ਉੱਤੇ ਸਾਰਿਆਂ ਦਾ ਧੰਨਵਾਦ ਕੀਤਾ ਗਿਆ। ਤੋ ਉਮੀਦ ਕਰਦੇ ਹਾਂ ਕਿ ਸੁਸਾਇਟੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਿਹਤਰ ਜਿਹੜੇ ਕਾਰਜ ਆ ਉਹ ਇਸੇ ਤਰ੍ਹਾਂ ਕਰਦੀ ਜਾਵੇਗੀ ਔਰ ਸਾਰਿਆਂ ਦਾ ਸਹਿਯੋਗ ਜਿਹੜਾ ਉਹ ਸਾਨੂੰ ਮਿਲਦਾ ਜਾਵੇਗਾ। ਔਰ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਜਿੰਨੀਆਂ ਜਥੇਬੰਦੀਆਂ ਵੀ ਨੇ ਉਹ ਵੀ ਇਸੇ ਲੀਹ ਦੇ ਉੱਤੇ ਚੱਲਣਗੀਆਂ ਔਰ ਸਾਥ ਦੇਣਗੀਆਂ। ਜੋ ਆਸ-ਪਾਸ ਇਲਾਕੇ ਦੇ ਲੋਕ ਨੇ, NRI ਲੋਕ ਨੇ, ਉਹ ਵੀ ਇਸ ਦੇ ਵਿੱਚ ਵੱਧ ਚੜ੍ਹ ਕੇ ਆਪਣੇ ਵੱਲੋਂ ਮਦਦ ਕਰਨਗੇ। ਤੋ ਮੈਂ ਇੰਨਾ ਹੀ ਕਹਿੰਦਾ ਹੋਇਆ ਸਮਾਪਤੀ ਕਰਦਾ। ਮੈਂ ਹਰਦਿੰਦਰ ਦੀਪਕ, ਕੈਮਰਾ ਪਰਸਨ ਪ੍ਰਭਜੋਤ ਦੇ ਨਾਲ। ਤੁਸੀਂ ਦੇਖ ਰਹੇ ਹੋ Aapna Punjab 24। ਸਬਸਕ੍ਰਾਈਬ ਕਰੋ Aapna Punjab 24 ਚੈਨਲ।